ਇਹ ਤੁਸੀਂ ਦੇਖ ਸਕਦੇ ਹੋ, ਤਰੇਲ ਨਾਲ ਹੀ ਅਸਰ ਕਰ ਗਈ ਹੈ ਕਾਫੀ ਹੱਦ ਤੱਕ ਮੈਟਰੀ। ਤੇ ਕਣਕ ਨਹੀਂ ਸੀ ਉੱਗੀ, ਉੱਥੇ ਆਪਾਂ ਪਾਣੀ ਦੇ ਅੱਗੇ ਅੱਗੇ ਛੱਟਾ ਦੇ ਦਾਂਗੇ। ਲਓ ਜੀ, ਘੁੱਦੂ ਆ ਗਿਆ ਤੇ ਕੈਮਰਾ ਵੇਖਦੇ ਆ ਸਾਰੀ ਫਰਾਰ।
ਛੱਡ ਗਈ, ਛੱਡ ਗਈ ਆ ਉਹ।
ਕਿਦਾਂ ਇਹਦਾ?
ਹੂੰ, ਛੱਡ ਗਈ ਐਨਕ।
ਇਹ ਪੀਪਾ ਇੱਕ ਦੇਸੀ ਘਿਓ ਦਾ ਲਿਆ ਕੇ ਪਾਉਣ ਲੱਗਾ ਕਣਕ ਨੂੰ।
ਹਾਂ, ਚੱਲੀਏ ਭਰਾ, ਡਰ ਆਉਂਦਾ ਤੇਰੇ ਕੋਲ।
ਗੱਡੀ ਕਿਹੜੀ ਲਿਆਉਣੀ ਫਿਰ ਹੁਣ?
ਗੱਡੀ।
ਸੁਪਰ ਸੀਡਰ ਵਾਲੀ ਕਣਕ ਵਿੱਚ ਇੱਕ ਪ੍ਰੋਬਲਮ ਜਿਹੜੀ ਜ਼ਿਆਦਾ ਆ ਕਿ ਪਾਣੀ ਜਿਹੜਾ ਪਹਿਲਾਂ। ਹਾਂਜੀ ਦੋਸਤੋ, ਹੋਰ ਕੀ ਹਾਲ ਚਾਲ ਆ? ਅੱਜ ਲਾਤਾ ਕਣਕ ਨੂੰ ਪਾਣੀ। ਖਾਦ ਪਾਈ ਨੂੰ ਆਪਣੇ ਤਿੰਨ ਚਾਰ ਦਿਨ ਹੋ ਗਏ ਸੀ, ਨਾਲ ਜਦੋਂ metri ਪਾਈ ਸੀ ਆਪਾਂ, ਤੇ ਚਾਰ ਕੁ ਦਿਨਾਂ ਬਾਅਦ ਅੱਜ ਪਾਣੀ ਲਾਤਾ। ਵੇਖਦੇ ਹਾਂ ਹੁਣ metri ਦਾ ਕੀ ਰਿਜ਼ਲਟ ਮਿਲਦਾ ਆ। ਇੱਧਰ ਖੇਤ ਵਿੱਚ ਤੇ ਜਿਹੜੀ ਆਪਾਂ ਖਾਦ ਪਾਈ ਸੀ ਉਹ ਤਰੇਲ ਨਾਲ ਸਾਰੇ ਖੁਰ ਗਈ ਆ। ਆਹ ਵੱਟ ਤੇ ਅਜੇ ਵੀ ਹੈਗੀ ਆ ਥੋੜੀ ਥੋੜੀ, ਬਾਕੀ ਸਾਰੇ ਖੇਤ ਵਿੱਚ ਤੇ ਖਾਦ ਸਾਰੀ ਖੁਰ ਗਈ ਆ। ਆਹ ਵੱਟ ਤੇ ਬਸ ਰਹਿ ਗਈ ਆ ਕਿਤੇ ਕਿਤੇ। ਯੂਰੀਆ ਜਿਹੜੀ ਆਪਾਂ metri ਲਾ ਕੇ ਪਾਈ, ਉਹਦਾ ਰਿਜ਼ਲਟ ਸਾਨੂੰ ਥੋੜਾ ਪਹਿਲਾਂ ਹੀ ਵੇਖਣ ਨੂੰ ਮਿਲ ਰਿਹਾ ਆ ਪਾਣੀ ਲਾਉਣ ਤੋਂ। ਇਹ ਤੁਸੀਂ ਦੇਖ ਸਕਦੇ ਹੋ, ਤਰੇਲ ਨਾਲ ਹੀ ਅਸਰ ਕਰ ਗਈ ਆ ਕਾਫੀ ਹੱਦ ਤੱਕ metri। ਜਿਹੜਾ ਘਾਹ ਉਹ ਕਿਤੇ ਕਿਤੇ ਸੜਨ ਲੱਗ ਪਿਆ ਆ। ਬਾਕੀ ਹੁਣ ਪਾਣੀ ਲਾਉਣ ਤੋਂ ਬਾਅਦ ਵਿੱਚ ਦੇਖਦੇ ਆ ਜਿਹੜਾ ਕੋਈ ਘਾਹ ਰਹਿ ਗਿਆ ਆ। ਜਿੱਦਾਂ ਇੱਕ ਆਹ ਵੱਡਾ ਹੋ ਗਿਆ ਥੋੜਾ, ਇਹ ਸ਼ਾਇਦ ਨਾ ਹੀ ਅਸਰ ਕਰੇ। ਜਿੱਦਾਂ ਆਹ ਥੋੜਾ ਵੱਡਾ ਹੋ ਗਿਆ ਆ, ਇਹ 'ਤੇ ਅਜੇ ਅਸਰ ਨਹੀਂ ਕੀਤਾ, ਪਾਣੀ ਲਾਉਣ ਤੋਂ ਬਾਅਦ ਅਸਰ ਕਰੂਗੀ। ਆਹ ਜਿਹੜਾ ਨਿੱਕਾ ਨਿੱਕਾ ਘਾਹ ਉੱਠ ਰਿਹਾ ਸੀ, ਇਹ 'ਤੇ metri ਤਰੇਲ ਨੇ ਅਸਰ ਕਰ ਗਈ ਆ, ਇਹ ਇਦਾਂ ਹੀ ਮਰ ਰਿਹਾ ਆ। ਅਸਲ 'ਚ ਇਹ ਜਿਹੜੀ ਇੱਕੀ ਕੁ ਦਿਨ ਤੇ metri ਯੂਰੀਆ ਜਿਹਾ ਲਾ ਕੇ ਪਾ ਦੇਣੀ ਚਾਹੀਦੀ ਆ। ਇਹ ਕਣਕ ਅੱਜ ਤੀਹ ਕੁ ਦਿਨ ਦੀ ਹੋ ਗਈ ਆ, ਗੁੱਲੀ ਡੰਡਾ ਥੋੜਾ ਵੱਡਾ ਹੋ ਗਿਆ ਆ। ਬਾਕੀ ਪਾਣੀ ਲਾਉਣ ਤੋਂ ਬਾਅਦ ਅਸਰ ਪੂਰਾ ਦਿਖਾਏਗੀ। ਤੇ ਜਿਹੜਾ ਨਿੱਕਾ ਨਿੱਕਾ ਘਾਹ ਆ ਉਹ ਤੇ ਯੂਰੀਆ 'ਚ ਲਾ ਕੇ ਇਦਾਂ ਪਾ ਦਈਏ ਤੇ ਉਹਦੇ ਨਾਲ ਮੇਰੇ ਖਿਆਲ ਨਾਲ ਖਤਮ ਹੋ ਜਾਂਦਾ ਆ। ਜਿੱਦਾਂ ਆਹ ਤੁਸੀਂ ਦੇਖ ਸਕਦੇ ਹੋ, ਇੱਥੇ ਵੀ ਖਤਮ ਹੋਇਆ ਆ। ਜਿਹੜਾ ਬਿਲਕੁਲ ਨਿੱਕਾ ਨਿੱਕਾ ਸੀ ਉਹ ਤੇ ਕਾਫੀ ਹੱਦ ਤੱਕ ਖਤਮ ਹੋ ਰਿਹਾ ਇਦਾਂ ਹੀ ਤਰੇਲ ਨਾਲ ਹੀ। ਹੁਣ ਪਾਣੀ ਲਾਉਣ ਤੋਂ ਬਾਅਦ ਵਿੱਚ ਦੇਖਦੇ ਹਾਂ ਕੀ ਬਣਦਾ ਆ। ਆ ਜਿੱਥੇ ਕਣਕ ਨਹੀਂ ਸੀ ਉੱਗੀ, ਉੱਥੇ ਆਪਾਂ ਪਾਣੀ ਦੇ ਅੱਗੇ ਅੱਗੇ ਛੱਟਾ ਦੇ ਦਾਂਗੇ।
ਲਓ ਜੀ, ਘੁੱਦੂ ਆ ਗਿਆ ਤੇ ਕੈਮਰਾ ਵੇਖਦਿਆਂ ਸਾਰ ਹੀ ਫਰਾਰ। ਇਹਨੂੰ ਪਤਾ ਲੱਗ ਗਿਆ ਕਿ ਵੀਡੀਓ ਬਣਾਉਣ ਲੱਗ ਪਿਆ ਵਾ ਤੇ ਨਾਲ ਹੀ ਉਧਰੋਂ ਨਿਕਲ ਗਿਆ ਪਰੇ ਨੂੰ। ਕਹਿੰਦਾ ਤਾਂ ਹੀ ਨਹੀਂ ਮੈਂ ਆਉਂਦਾ ਤੇ ਮੇਰੀ ਵੀਡੀਓ ਬੜੀ ਵਾਇਰਲ ਹੋ ਜਾਂਦੀ ਆ। ਤੇ ਸਾਰੇ ਰਿਸ਼ਤੇਦਾਰ ਕਹਿੰਦਾ ਫੋਨ ਕਰ ਕਰ ਮੁੜ ਕੇ ਮੈਨੂੰ ਪੁੱਛਦੇ ਰਹਿੰਦੇ ਆ ਵੀ ਵੀਡੀਓ।
ਆਪਣੇ ਮਰ ਗਈ ਜਵੀ।
ਆਹ ਵੇਖ ਆ ਕੇ ਕੀ ਬਣਿਆ। ਇਹਨੂੰ ਜਵੀ ਵਿਖਾਉਂਦੇ ਹੁਣ, ਇਹ ਕਹਿੰਦਾ ਮਰਨੀ ਨਹੀਂ ਆ।
ਛੜ ਗਈ, ਛੜ ਗਈ ਆ ਉਹ।
ਕਿੱਦਾਂ ਇਹਦਾ
ਹੂੰ, ਛੜ ਗਈ। ਚੰਗਾ ਰਹਿ ਗਿਆ ਮੈਂ।
ਕਰੂਗੀ ਕਰਾ ਇਹ?
ਤੂੰ ਚੰਗਾ ਰਹਿ ਗਿਆ ਵਾ ਕਿ।
ਹੂੰ
ਹਾਂ, ਹੁਣ ਤੂੰ ਦਵਾਈ ਨਾ ਮਾਰੀ।
ਦਵਾਈ ਦੀ ਲੋੜ ਹੀ ਨਹੀਂ ਪੈਣੀ ਜੇ ਸਾਰੇ ਅਸਰ ਕਰ ਗਈ ਤੇ। ਕਿੱਦਾਂ ਭਰ ਲਈ ਆ?
ਕੰਮ ਔਖਾ ਤੇਰਾ।
ਭਰ ਲਈ ਕਿ ਨਹੀਂ ਅਜੇ?
ਮੈਂ ਤੇ ਭਰ ਲਈਆਂ, ਚੱਲ।
ਹਾਂ, ਮੁਕਾਤਾ ਕੰਮ। ਇਹ ਕੱਲ ਮੈਨੂੰ ਡਿਆ ਫੋਨ ਕਰਨ ਵੀ ਕਣਕ ਨੂੰ ਕੀ ਪਾਈਏ। ਮੈਂ ਕਿਹਾ ਇਹਨੂੰ ਪਾ ਦੇ ਯਾਰ ਤੂੰ ਪੋਟਾਸ਼, ਸਲਫਰ ਪਾ ਦੇ, ਯੂਰੀਆ ਪਾ ਦੇ। ਕਹਿੰਦਾ ਇਹ ਤਾਂ ਮੈਂ ਸਾਰਾ ਕੁਝ ਪਾਤਾ, ਹੋਰ ਕੁਝ ਦੱਸ। ਮੈਂ ਇਦਾਂ ਕਰ ਫਿਰ ਦੇਸੀ ਘਿਓ ਪਾ।
ਦੇਸੀ ਘਿਓ ਲਿਆ ਦੇ ਬੱਲੇ ਨਾਲ ਕਹਿਣ।
ਇਹ ਪੀਪਾ ਇੱਕ ਦੇਸੀ ਘਿਓ ਦਾ ਲਿਆ ਕੇ ਪਾਉਣ ਲੱਗਾ ਕਣਕ ਨੂੰ।
ਆਹ ਆਹੋ ਆਹੋ, ਚੱਲੀਏ।
ਹਾਂ, ਇਹ ਬਹੁਤ ਹੀ ਬਲਾ ਹੁਣ ਨਹੀਂ ਬਣਾਉਂਦਾ ਵੀਡੀਓ, ਸੰਗਦਾ ਬੜਾ ਹੈ ਵੀਡੀਓ ਬਣਾਉਣ ਤੋਂ।
ਆਇਆ ਗੁੜ ਖਾਣਾ ਦੇ। ਚੱਲੀਏ ਭਰਾ, ਡਰ ਆਉਂਦਾ ਤੇਰੇ ਕੋਲ।
ਗੱਡੀ ਕਿਹੜੀ ਲਿਆਉਣੀ ਫਿਰ ਹੁਣ?
ਗੱਡੀ ਹੁਣ ਮਰੂਤੀ।
ਗੱਡੀ ਲੱਗਾ ਇਹ ਥਾਰ ਲਿਆਉਣ, ਇਹਨੇ ਪਤਾ ਨਹੀਂ ਲੱਗਣ ਦੇਣਾ ਕਿਹੜੇ ਵੇਲੇ ਥਾਰ ਚੁੱਕ ਲਿਆਉਣੀ ਆ।
ਆਹ ਲੱਗਾ ਮੈਂ ਥਾਰ। ਥਾਰ ਲੱਗਾ ਮੈਂ। ਥਾਰ ਲਿਆ ਤੂੰ, ਭੈਣ ਨੇ ਪੈਸਾ ਜਮਾ ਕਰਾ ਸਾਡੇ।
ਤੁਰਿਆ ਫਿਰਦਾ ਵਾ ਇਹ ਏਜੰਸੀ ਵਿੱਚ, ਕਦੀ ਕਿਸੇ ਏਜੰਸੀ ਚੱਲ ਜਾਂਦਾ, ਕਦੀ ਕਿਸੇ ਚੱਲ ਜਾਂਦਾ ਵਾ ਇਹ।
ਚਲੋ ਯਾਰ, ਚੱਲੇ ਕਿਤੇ ਮਾਰਦੇ ਟੂਰ।
ਚੱਲ ਠੀਕ ਆ,
ਜਾਣੇ ਕਿਸੇ ਦਿਨ।
ਓਕੇ।
ਧਿਆਨ ਦੀ।
ਲਓ ਜੀ, ਬੁਲਾ ਗਈ। ਚੱਲ ਕੈਮਰਾ ਵੇਖ ਕੇ ਪੂਰਾ ਚਾਲੂ ਹੋਣੇ, ਫਰਾਰ ਹੋ ਜਾਂਦਾ ਕੈਮਰਾ ਵੇਖ ਕੇ। ਸੁਪਰ ਸੀਡਰ ਵਾਲੀ ਕਣਕ ਵਿੱਚ ਇੱਕੋ ਹੀ ਪ੍ਰੋਬਲਮ ਆ, ਜਦੋਂ ਆਪਾਂ ਪਹਿਲਾਂ ਪਾਣੀ ਲਾਉਂਦੇ ਆ ਤੇ ਛੇਤੀ ਭਰਦਾ ਨਹੀਂ ਆ, ਪੈਲੀ ਜਿਹੜੀ ਪੋਲੀ ਹੁੰਦੀ ਆ, ਪਾਣੀ ਛੇਤੀ ਤੁਰਦਾ ਨਹੀਂ ਆ ਵਿੱਚ ਇਹਦੇ।